ਪ੍ਰਾਣੀ ਰੰਜਿਸ਼ ਨੂੰ ਲੈ ਕੇ ਇੱਕ تیرਨੇ ਦੂਜੀ ਤੇ ਉਤੇ ਚਲਾਈਆਂ ਗੋਲੀਆਂ ਜਾਨੀ ਨੁਕਸਾਨ ਤੋਂ ਰਿਹੱ ਬਚਾ ਇੱਕ ਗੋਲੀ ਕੋਲ ਖੜੇ ਛੋਟੇ ਹਾਥੀ ਦੇ ਸੀਸ਼ੇ ਲੱਗੀ ਪੁਲਿਸ ਨੇ 2 ਘੰਟੇ ਚੀ ਗੋਲੀਆਂ ਚਲਾਉਣ ਵਾਲੇ ਕੀਤੇ ਕਾਬੂ ਪੁਲਿਸ ਨੂੰ ਕੇਸ ਦਰਜ ਬਟਾਲਾ ਪੁਲਿਸ ਦੀਨਪਿੰਦੇ ਕਸਬਾ ਕਮਾਨਵਖੇ ਬੀਤੀ ਰਾਤ ਪ੍ਰਾਣੀ ਰੰਜਿਸ਼ ਨੂੰ ਲੈ ਕੇ ਸਾਜਨਪ੍ਰੀਤ ਸਿੰਘ ਨੌਜਵਾਨ ਵੱਲੋਂ ਆਪਣੇ ਲਸਨ ਸਿਰਵਾਲ ਵਰਨਲ ਕਸਬੇ ਦੀ ਇੱਕ ਦੁਕਾਨ ਅੰਦਰ ਬੈਠੇ ਜਸ਼ਨਪ੍ਰੀਤ ਸਿੰਘ ਨੌਜਵਾਨ ਤੇ ਗੋਲੀਆਂ ਚਲਾਈਆਂ ਹਨ ਇਸ ਦੌਰਾਨ ਜਸ਼ਨਪ੍ਰੀਤ ਸਿੰਘ ਨੇ ਭੱਜ ਕੇ ਆਪਣੀ ਜਾਨ ਬਚਾਈ ਲੇਕਿਨ ਇੱਕ ਉਲੀ ਸੜਕ ਨਾਰੇ ਕਾਰੇ ਛੋਟੇ ਹਾਥੀ ਦੇ ਸੀਛਿਤ ਲੱਗੀ ਹੈ ਦੁਕਾਨ ਦੇ ਮਾਲਕ ਅਤੇ ਜਸ਼ਨਪ੍ਰੀਤ ਦੇ ਚਾਚਾ ਗੁਰਜੀਤ ਸਿੰਘ ਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਗਏ ਸੀ ਤੇ ਉਹਨਾਂ ਨੇ ਦੁਕਾਨ ਉੱਤੇ ਆਪਣੇ ਭਤੀਜੇ ਜਸ਼ਨਪ੍ਰੀਤ ਨੂੰ ਬਿਠਾ ਰੱਖਿਆ ਸੀ ਤਦੇ ਹੀ ਸਜਨਪ੍ਰੀਤ ਨੇ ਦੁਕਾਨ ਤੇ ਆ ਕੇ ਜਸ਼ਨਪ੍ਰੀਤ ਨਾਲ ਝਗੜਾ ਸ਼ੁਰੂ ਕਰ ਦਿੱਤਾ ਇਸ ਦੌਰਾਨ ਹੀ ਜਸ਼ਨਪ੍ਰੀਤ ਦੁਕਾਨ ਤੋਂ ਬਾਹਰ ਨੂੰ ਭੱਜੇ ਨਿਕਲਿਆ ਲੇਕਿਨ ਸਾਜਨਪ੍ਰੀਤ ਨੇ ਆਪਣੀ ਰਿਵਾਲਵਰ ਨਾਲ ਜਸ਼ਨਪ੍ਰੀਤ ਤੇ ਗੋਲੀਆਂ ਚਲਾ ਦਿੱਤੀਆਂ ਜਿਸ ਨੇ ਭੱਜ ਕੇ ਆਪਣੀ ਜਾਨ ਬਚਾਈ ਲੇਕਿਨ ਇੱਕ ਗੋਲੀ ਬਾਹਰ ਖੜੇ ਛੋਟੇ ਹਾਥੀ ਦੇ ਵਿੱਚ ਜਾ ਲੱਗੀ ਥਾਣਾ ਕਮਾਂਦੇ ਐਸਐਚਓ ਨੇ ਇਹ ਕੰਮ ਬਾਰੇ ਦੱਸਿਆ ਕਿ 2 ਘੰਟੇ ਵਿੱਚ ਹੀ ਸਾਜਨਪ੍ਰੀਤ ਸਿੰਘ ਨੂੰ ਕਾਬੂ ਕਰ ਲਿਆ ਹੈ ਅਤੇ ਰਿਵਾਲਵਰ ਵੀ ਬਰਾਮਦ ਕਰ ਲਿਆ ਹੈ ਤੇ ਕੇਸ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਸਾਜਨਪ੍ਰੀਤ ਸਿੰਘ ਦੇ ਲਾਇਸੈਂਸ ਨੂੰ ਰੱਦ ਕਰਾਉਣ ਲਈ ਵੀ ਲਿਕੇ ਭੇਜਿਆ ਜਾਵੇਗਾ ਇਹ ਵੀ ਸੰਬੰਧ ਵਿੱਚ ਕਹਿਣਾ ਚਾਹੁੰਦਾ ਵੀ ਸਾਡਾ ਇਹ ਖੂਬ ਸਿਰਫ ਇਨ ਆ ਗਿਆ ਇਹ ਇਹ ਨਾਲ ਇੱਕ ਅਜ ਤੋਂ ਬਈ ਪੰਜ-ਛੇ ਦਿਨ ਪਹਿਲਾਂ ਹੌਤਾ-ਦਾਸ ਲਾ ਲਓ ਤੁਸੀਂ ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ ਮੇਰਾ ਭਤੀਜਾ ਜਸ਼ਨ ਉਹਦੇ ਨਾਲ ਝਗੜਾ ਹੋਇਆ ਸੀ ਤੇ ਇਹਦੇ ਸੱਟਾ-ਹੁੱਟਾ ਲਾਈਆਂ ਸੀ ਉਹਨਾਂ ਨੇ ਕਿਹਦਾ ਜਿਹਨੇ ਲਾਈਆਂ ਉਹ ਤਾਂ ਨਾ ਕੀ ਉਹ ਜਸ਼ਨ ਆਪਣਾ ਜਿਹੜਾ ਸੀ ਗੰਡੇ ਸਾਜਨ ਪੁੱਤਰ ਬਾਹੁਰਾਮ ਇਹ ਨਾ ਪਹਿਲਾਂ ਉਹ ਮੈਂ ਬਿਠਾ ਕੇ ਰਾਈ ਨਵਾ ਕਰਵਾਤਾ ਮੈਂ ਜਦੋਂ ਪਿੰਡ ਦੇ ਵਿੱਚ ਨਹੀਂ ਆਪਾਂ ਵਿਧਾਉਣੀ ਦੀ ਗੱਲ ਤੇ ਉਸ ਤੋਂ ਬਾਅਦ ਉਹਨੇ ਅਜੇ ਵੀ ਰੱਖੀ ਰਜੇਸ਼ ਰੱਖੀ ਮਾੜੀ ਵਿੱਚ ਮਨ ਚ ਹਨਾ ਮੈਂ ਬਟਾਲੇ ਗਿਆ ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ ਮੈਂ ਅਖਰੀ ਨੂੰ ਬਿਠਾ ਕੇ ਚਲ ਜਾਣਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ ਤੇ ਬਿਠਾ ਕੇ ਗਿਆ ਵਾਂ ਤੇ ਮਗਰੋਂ ਆ ਕੇ ਤੇ ਉਹਦੇ ਨਾਲ ਧਾਠਾ ਹੋ ਪਿਆ ਵਾ ਔਰ ਮੇਰੇ ਮਰੇ ਪੁੱਛਣ ਲੱਗ ਗਿਆ ਵੀ ਕਿੱਥੇ ਗਿਆ ਮੁੰਡਾ ਤੁਹਾਡੇ ਕੋਲ ਕੰਮ ਕਰਦਾ ਹਾਂ ਹਾਂ ਮੇਕੋ ਭਤੀਜਾ ਮੇਰਾ ਮੈਂ ਦੁਕਾਨ ਤੇ ਬੈਹਿੰਦਾ ਨਾ ਆ ਕੇ ਮੇਕੋ ਠੀਕ ਤੇ ਆ ਕੇ ਤੇ ਬਾਅਦ ਚ ਉਹਨਾਂ ਧਾਠਾ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ ਜਦੋਂ ਪਿਸਤੌਲ ਕੱਢਿਆ ਮੇਰਾ ਭਤੀਜਾ ਜਿਹੜਾ ਭੱਜ ਪਿਆ ਵਾ ਉਹਨੇ ਮਰੋ ਗੋਲੀਆਂ ਮਾਰੀਆਂ ਨੇ ਇੱਕ ਗੋਲੀ ਜਿਹੜੀ ਆ ਉਹ ਛੋਟੇ ਹੱ ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤੇ ਉਹ ਮੁੰਡੇ ਦੇ ਨੁਕਸਾਨ ਹੈ ਵੀ ਇਕੱਲਾ ਇਕੱਲਾ ਹੀ ਚਰਾਓ ਤੇ ਉਹਦਾ ਨਸਾਨ ਹੋ ਜਣਾ ਸੀ ਨੇ ਕੁਝ ਵੀ ਹੋ ਸਕਦਾ ਸੀ ਤੇ ਸਰੇਆ ਬਾਜ਼ਾਰ ਦੇ ਵਿੱਚ ਸਰੇਆ ਬਾਜ਼ਾਰ ਦੇ ਵਿੱਚ ਸਾਰੇ ਬਾਜ਼ਾਰ ਗਵਾਹ ਆ ਖੌਲੀ ਪੁਲਿਸ ਨੇ ਬਰਾਮਦ ਕਰ ਲਏ ਨੇ ਕਿੰਨਾ ਕੁ ਟਾਈਮ ਹੀ ਸਰ ਇਹ ਕੋਈ ਹੋਣਾ ਸਾਢੇ 4 ਦੇ ਕਰੀਬ ਦਾ ਰਾਈਮ ਹੋਣਾ ਸ਼ਾਮ ਦਾ ਹੀ ਆ ਸ਼ਾਮ ਦਾ ਸ਼ਾਮ ਦਾ ਟਾਈਮ ਜੀ ਹਾਂ ਜੀ ਤੇ ਬਾਕੀ ਬਥੇ ਗੱਲ ਕੀਆ ਵੇਖੋ ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ 20-25 ਮਿੰਟ ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬੰਦੀ ਕਾਰਵਾਈ ਡੀਐਸਪੀ ਹਰਕਿਸ਼ ਸਿੰਘ ਜਿਹੜੇ ਆ ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਇੰਡਸਟਰੀ ਕੀਤਾ ਔਰ ਪਰਚਾ ਵੀ ਦਰਜ ਕਰਤਾ ਹੈ ਤੇ ਸਰ ਤੁਹਾਡਾ ਨਾਮ ਕੀ ਹੈ ਮੇਰਾ ਗੁਰਜੀਤ ਸਿੰਘ ਨੇ ਮੈਂਬਰ ਬਚਾਇਆ ਤਾਂ ਪਹਿਲਾਂ ਵੀ ਮੈਂਬਰ ਬਚਾਇਆਦਾ ਰਿਹਾ ਮੈਂ ਤੇ ਹੁਣ ਵੀ ਮੌਜੂਦਾ ਹਾਂ ਜੀ ਦੋ ਦੋ ਵਾਰ ਦੋ ਟਰਮ ਚ ਹੋ ਗਿਆ ਜੀ ਮੈਂ ਠੀਕ ਹੈ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੁਸੀਂ ਮੈਂ ਤਾਂ ਇਹ ਚੁਣਾ ਵੀ ਪ੍ਰਸ਼ਾਸਨ ਨੇ ਬੇਨਤੀ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਆ ਜਿਨ੍ਹਾਂ ਨੂੰ ਵੈਪਨ ਦੀ ਲੋੜ ਨਹੀਂ ਜਿਨੂੰ ਲਾਇਸੈਂਸ ਦਾ ਇਸ਼ੂ ਕੀਤਾ ਜਾਵੇ 18 ਸਾਲ ਦੀ ਜਿਹੜੀ ਉ ਉਹਨੂੰ ਉੱਥੇ ਤੱਕ ਰੱਖਿਆ ਜਾਵੇ ਜੇ ਜੋਬ ਹੋਵੇ ਜਾਂ ਸਰਕਾਰੀ ਕੋਈ ਨੌਕਰੀ ਲੈਣੀ ਜਾਂ ਪਾਸਪੋਰਟ ਇਸ਼ੂ ਕਰਨਾ ਉਹਦੀ ਹੋਵੇ ਵੈਪਨ ਦੀ 30 ਸਾਲ ਤੋਂ ਘੱਟ ਉਮਰ ਦਾ ਹੋਵੇ ਪਹਿਲੇ ਨੰਬਰ ਦਾ ਪਛੋਕੜ ਪੋਲਿਆ ਜਾਵੇ ਵੀ ਕਾਰੋਬਾਰ ਕੀ ਕਰਦਾ ਤੇ ਕੀ ਹੈ ਇਹ ਵਕੀਬ ਰੱਖਣਯੋਗ ਹੈਗਾ ਅਸਲਾ ਠੀਕ ਹੈ ਇਹਨੂੰ ਇਸ਼ੂ ਨਾ ਹੋਵੇ ਲਾਇਸੈਂਸ ਨਾ ਇਸ਼ੂ ਹੋਣ ਇਹੋ ਜਿਹੇ ਬੰਦਿਆਂ ਦੇ ਕਿਉਂਕਿ ਇਦਾਂ ਦੇ ਹੋਊਗਾ ਤੇ ਫਿਰ ਤੇ ਅੱਤਵਾਦ ਬਣਦਾ ਟਾਈਮ ਨਹੀਂ ਲੱਗਣਾ ਠੀਕ ਹੈ ਜੀ ਬਾਕੀ ਇਹ ਵੀ ਤਹਿ ਦਿਲੋਂ ਧੰਨਵਾਦ ਐਸਓ ਸਾਹਿਬ ਦਾ ਵੀ ਹੈ ਡਿਪਟੀ ਸਾਹਿਬ ਦਾ ਵੀ ਜਿਨ੍ਹਾਂ ਨੇ ਪੂਰੀ ਕਾਰਵਾਈ ਕੀਤੀ ਆ ਉਹਨਾਂ ਨੂੰ ਮੈਨੂੰ ਕੋਈ ਕੰਪਲੇਨਟ ਨਹੀਂ ਹੈ ਬਹੁਤ ਉਹਦੇ ਸਬੰਧ ਵਿੱਚ ਜਿਹੜਾ ਉਹਦਾ ਮਾਲਕ ਹੈ ਕਲੈਕਸ਼ਨ ਦੁਕਾਨ ਦਾ ਉਹਦਾ ਨਾਲ ਕਰਦਾ ਇਹ ਕੰਮ ਉਹਦਾ ਜਸਰਪ੍ਰੀਤ ਸਿੰਘ ਕਮਾਂਡਦਾ ਹੀ ਹੈ ਉਹਦੇ ਉੱਤੇ ਨੇ ਚਲਾਈ ਸੀ ਇਸੇ ਪਿੰਡ ਦਾ ਰਹਿਣ ਜਾਣਾ ਸਾਜਨਪ੍ਰੀਤ ਸਿੰਘ ਇਹਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ ਉਸੇ ਰੰਜਿਸ ਦੇ ਵਿੱਚ ਰਾਪੀ ਨੇ ਗੋਲੀ ਚਲਾਈ ਸੀ ਉਹਦੇ ਉੱਤੇ ਤਿੰਨਾਂ ਨੂੰ ਫੈਰ ਕੀਤੀ ਸੀਗੇ ਤੇ ਉਸੇ ਵੇਲੇ ਤੁਰੰਤ ਮੁਕਦਮਾ ਦਰਜ ਕਰਕੇ ਤੇ ਸਾਜਮਪ੍ਰੀਤ ਨੂੰ ਰਾਤ ਹੀ ਰਾਤੀ ਸੜਦਾ ਜਰਮ ਜੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਤਰ ਨਾਲ ਚਲਾਈ ਸੀ ਪਿਸਤਰ ਬਰਾਮਦ ਕਰ ਲਿਆ ਵਾ ਸਰ ਪਹਿਲੇ ਪਿਸਤਰ ਜਿਹੜਾ ਉਹ ਲਾਇਸੈਂਸ ਈ ਹੈਗਾ ਜਾਂ ਪਿਸਤਰ ਇਹਦਾ ਲਾਇਸੈਂਸੀ ਤੇ ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਆ ਉਹ ਕਿਵੇਂ ਆ ਜੀ ਬੈਕਗ੍ਰਾਉਂਡ ਇਹਦੇ ਤੇ ਜੋ ਸਾਜਮਪ੍ਰੀਤ ਦੋਸ਼ੀ ਹੈ ਇਹਦੇ ਤੇ ਪਹਿਲਾਂ ਕੋਈ ਮੁਕਦਮਾ ਦਰਜ ਨਹੀਂ ਹੈਗਾ ਇਹਨੇ ਹੁਣ ਆਪਣੇ ਲਾਇਸੈਂਸੀ ਰਵਾਲਵਰ ਨਾਲ ਜਿਹੜੀ ਦੁਰਵਰਤੋਂ ਕੀਤੀ ਹੈ ਦਾ ਲਾਇਸੈਂਸ ਵੀ ਕੈਸਲ ਕਰਨ ਲਈ ਮਾਨਜੋਗ ਐਸਐਸਪੀ ਸਾਹਿਬ ਦੀ ਸੇਵਾ ਰਾਹੀਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਜਾਊਗਾ ਤੇ ਇਹਨੂੰ ਫਿਰ ਕਿੱਥੋਂ ਗ੍ਰਿਫਤਾਰ ਕੀਤਾ ਸਰ ਇਹਨੂੰ ਰਾਤੀ ਇਤੋਂ ਇਲਾਕੇ ਚੋਂ ਗ੍ਰਿਫਤਾਰ ਕਰ ਲਿਆ ਸੀਗਾ ਆਪਾਂ 2.5 ਘੰਟੇ ਦੇ ਵਿੱਚ ਵਿੱਚ ਆਪਣੇ ਪੁਲਿਸ ਪਾਰਟੀਆਂ ਦੋਕੇ ਚਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜੀ ਗੋਲੀ ਚਲਾਈ ਹੈ ਸਰ ਇਹ ਆਹ ਵਾਈਫਾਇਰ ਕੀਤੇ ਆ ਕਿ ਜਾਣ ਸਿੱਧੀ ਮਾਰ ਦੀ ਨਿਯਤ ਨਾਲ ਗੋਲੀ ਚਲਾਈ ਹੈ ਕਿਉਂਕਿ ਇੱਕ ਜਗ੍ਹਾ ਗੋਲੀ ਸੀਗੀ ਉੱਥੇ ਇੱਕ ਨੱਤ ਪਿੰਡ ਦਾ ਅਖੜਾ ਸੀਗਾ ਛੋਟਾ ਹਾਥੀ ਵੀ ਕਨ ਉਹਦੇ ਸ਼ੀਸ਼ੇ 'ਚ ਵੀ ਕਲੈਕਟਰ ਸੈਟ ਵਾਲੇ ਬੰਨੇ ਵੱਜੀ ਸੀਗੀ ਇਹ ਤੋਂ ਸਪਸ਼ਟ ਹੁੰਦਾ ਕਿ ਬਿਲਕੁਲ ਗੋਲੀ ਜਿਹੜੀ ਆ ਮਾਰ ਦੇਣ ਦੀ ਨੀਅਤ ਨਾਲ ਉਹਦੇ ਤੇ ਨੇ ਚਲਾਈ ਹੈਗੀ ਆ ਕੋਈ ਸੀਸੀਟੀਵੀ ਕੈਮ ਮਰੇ ਦੀ ਕੋਈ ਫੁਟੇਜ ਹੋਵੇ ਜਾਂ ਕੋਈ ਸੀਸੀਟੀਵੀ ਉਹਨਾਂ ਦੀਆਂ ਦੁਕਾਨਾਂ ਤੇ ਕਵਰੇਜ ਲੱਗੇ ਨੇ ਦਿਸਾਂਦਾ ਵਿੱਚ ਹਾਂਜੀ ਤੇ ਮੁਕੱਦਮਾ ਮੁਕਦਮਾ ਅੱਜ ਕਰਕੇ ਅੱਜ ਦੋਸ਼ੀ ਨੂੰ ਦਾਤ ਵਿੱਚ ਪੇਸ਼ ਕਰ ਦਿੱਤਾ ਗਿਆ ਓਕੇ ਥੈਂਕਸ